ਆਹ ਟੁੱਟ ਗਈ ਹੁੱਕ ਜਮਾਂ ਹੀ, ਇਧਰੋਂ ਵੀ।
ਜਿਹੜਾ ਬਈ ਕਰਮ ਹੀ ਚੰਗੇ ਸੀਗੇ ਜਿਹੜਾ ਬਚ ਗਏ।
ਸਹੀ ਗੱਲ ਆ,
ਰੱਬ ਦੇ ਆਸਰੇ।
ਹੁੱਕ ਟੁੱਟ ਗਈ। ਲਓ ਦੇਖੀ ਜਾਂਦੀ ਆ, ਲੈ ਗਿਆ ਟਰਾਲੀ।
ਓਏ
ਜਾਣ ਦੇ, ਆਉਣ ਦੇ ਓਏ, ਆਉਣ ਦੇ। ਆਹ ਦੇਖ ਲੋ ਟਰਾਲੀ ਆਪਦੇ ਜਾਣੀ ਹੈ ਨਾ ਲਾਈ ਡਾਈ। ਫੜ ਲਓ ਪੂਸ ਹੁਣ। ਆਹ ਡਿੱਗ ਪਈ ਥੱਲੇ, ਉਧਰੋਂ ਥੱਲੇ ਲੱਗੀ ਪਈ ਆ।
ਚੱਲ ਦੇਖਦੇ ਆ ਚਾਰ ਚੰਦ। ਏ ਆ ਰੋਕ ਲਿਆ। ਏ ਬੰਦ, ਏ ਬੰਦ ਹੋ ਗਿਆ, ਏ ਓ ਬੰਦ ਹੋ ਗਿਆ, ਓ ਬੰਦ ਹੋ ਗਿਆ, ਓ ਬੰਦ ਹੋ ਗਿਆ, ਬੰਦ ਹੋ ਗਿਆ। ਖੜ ਜਾ, ਆਸੇ ਦਾ ਜ਼ੋਰ ਵਰਖਿਆ ਜਾਣਾ ਹੁਣ। ਮੋਟੇ ਵਰਗੇ ਡਰਾਈਵਰ ਹੈ। ਏ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਅੱਜ ਆਪਾਂ ਟਾਇਰਾਂ ਵਾਲੇ ਕਰਾਹ ਲਾਉਣੇ ਆਗੇ, ਬਾਣ ਜਿਹਾ ਕਰ ਦਿਆਂਗੇ, ਉੱਚਾ ਨੀਵੇਂ ਥਾਂ ਸਿੱਟ ਦਿਆਂਗੇ। ਉੱਚਾ ਜਿਹੜਾ ਬਾਣ ਆ ਆਹ ਇੱਧਰ ਸਿੱਟਣਾ ਇਹ। ਆਹ ਦੇ ਆ ਖੜਾ ਇੱਕ ਉਹ ਲਈ ਆਉਂਦਾ। ਇੱਧਰ ਪਾਣੀ ਪਾਤਾ ਕਰਨ ਨੇ। ਆ ਕਰਨ ਦਾ ਪਾਣੀ ਛੱਡਿਆ ਹੋਇਆ ਵਾ ਸੀਗਾ, ਪੈਪ ਗਈ ਪਾਟ ਤੇ ਪਾਣੀ ਸਾਰਾ ਇੱਧਰ ਆ ਗਿਆ। ਆਹ ਦੇਖ ਲਓ ਜਿੱਥੇ ਕਰਾਹ ਦਾ ਕੰਮ ਚੱਲਦਾ ਸੀ, ਸਾਰੇ ਦਾ ਕੇਸ ਹੋ ਗਿਆ। ਮੋਟਰ ਬੰਦ ਕਰੀ ਆ ਹੁਣ ਆ ਕੇ। ਆਪ ਤਾਂ ਬਾਈ ਜੀ ਸੁੱਤੇ ਪਏ ਆ, ਫੋਨ ਵੀ ਨਹੀਂ ਚੱਕਦੇ, ਉਹੀ ਨੀਂਦਰੇ ਤੁਰੇ ਫਿਰਦੇ ਆ। ਆਉਂ ਸਾਰੀ ਇੱਥੇ ਖੁੱਬ ਗੱਲ। ਹੁਣ ਚੱਕ ਕੇ ਚੱਪੜੀ ਇੱਧਰ ਨੂੰ ਤੁਰਿਆ ਜਾਂਦਾ, ਕੰਮ ਕਰ ਲੈ ਕੋਈ ਦੋ ਰੁਪਈਆਂ ਦਾ। ਆਹ ਬੰਦਾ ਜਿਹਨੇ ਕੇਸ ਕਰਿਆ, ਝੋਨਾ ਤਾਂ ਹੁਣ ਲੱਗਣਾ ਹੀ, ਮੱਛੀਆਂ ਛੱਡ ਦਗੇ ਇੱਥੇ। ਮੱਛੀਆਂ ਛੱਡ ਮੱਛੀਆਂ ਛੱਡਣ ਵਾਲਾ ਕੰਮ ਹੀ ਆ। ਆਹ ਸੱਦ ਲਿਆ ਬੰਦਾ ਪੈਂਚਰ ਲਾਉਣ ਵਾਲਾ,
ਇੱਕ ਮਿੰਟ ਹੀ।
ਦੇਖੋ ਕੀ ਕਰਦਾ। ਲਓ ਜੀ, ਇਹਦਾ ਹੱਲ ਕੀ ਕਰੀਏ? ਐਂ ਕਰਕੇ ਖੜਾ ਦਿੰਦੇ ਆ, ਇਹ ਤਾਂ ਪੰਗੇ ਬਾਹਲੇ ਲੈਂਦੇ ਆ। ਲੈ ਐਂ ਕਰਕੇ ਖੜਾਤਾ, ਲੱਗਦੇ ਆ ਟਾਇਰ ਥੱਲੇ। ਕਿਉਂ ਇਹੋ ਜਿਹੇ ਕਲੰਨ ਡਰਾਈਵਰ ਆ ਇਹ। ਆਹ ਵੇ ਉਧਰੋਂ ਆਹ ਦੇਖ ਲਓ, ਅੱਜ ਪਹਿਲਾਂ ਤਾਂ ਦੂਜੇ ਟਰੈਕਟਰ ਤੇ ਬੈਠਾ ਹਾਲੈਂਡ ਤੇ, ਫੇਰ ਬੈਠਾ ਪਚਵੰਜਾ ਤੇ, ਫੇਰ ਮੈਨੂੰ ਕਹਿੰਦਾ ਪਚਵੰਜਾ, ਕਹਿੰਦਾ ਤੂੰ ਫੜ, ਮੈਂ ਆਖੇ ਆਸਾ ਚਲਾਉਣਾ, ਆਸੇ ਦੇ ਸਟੰਟ ਕਰਾਉਣੇ ਆ ਇਹਨੇ। ਆਸੇ ਸਟੰਟ ਕਰਾਉਣ ਦਾ ਮਾਰਾ ਇਹ ਤੇ ਬੈਠਾ। ਦੇਖ ਲਓ, ਲੈ ਆਹ ਦੇਖ ਲਓ ਕੰਮ ਇਹਦੇ ਦਾ, ਪੰਗੇ ਲੈਣ ਦਾ ਮਾਰਾ ਬੜਾ ਐਲਪੀ ਜਵਾਕ ਆ ਇਹ, ਬੜਾ ਐਲਪੀ ਆ ਓਏ। ਆਹ ਲਓ ਦੇਖ ਲਓ ਵੀ ਮਤਲਬ ਪਤਾ ਵੀ ਇਹ ਹੌਲਾ ਗਾ ਤਾਂ ਖੜਾ ਹੋ ਜਾਂਦਾ। ਜਾਨ ਜਾਨ ਪੰਗੇ ਲੈਣ ਦਾ ਮਾਰਾ ਇਹਨੂੰ ਇਹ ਤੇ ਬੈਠਾ, ਉਹ ਦੇਖ ਲਓ ਲੈ। ਕਿਉਂ ਆ ਦੇ ਐਂ ਖੜਾ ਦਿੰਦੇ ਆ ਤਾਂ ਕਿਉਂ ਬੜਾ ਹੈਲਤੀ ਆ ਓਏ। ਪੰਗੇ ਲੈਣ ਨੂੰ ਮੂਹਰੇ ਵਾ, ਪੰਗੇ ਲੈਣੇ ਚਾਹੀਦੇ ਆ, ਫਿਰ ਤਾਂ ਜੀ ਲੱਗਦਾ ਇਹਦਾ। ਨਹੀਂ ਨਹੀਂ ਜੇ ਤਾਂ ਪੰਗੇ ਲੈਣ ਨੂੰ ਇਹਦੇ ਕੋਲ ਹੈਗਾ ਕੰਮ ਕੁਮ ਫੇਰ ਤਾਂ ਠੀਕ ਆ। ਤੁਹਾਨੂੰ ਕਿਹਾ ਨਾ ਵੀ ਜਦੋਂ ਇਹਨੂੰ ਪੰਗੇ ਲੈਣ ਨੂੰ ਥਾਂ ਮਿਲੇ ਇਹਨੂੰ ਫੇਰ ਹੀ ਇਹ ਆਉਂਦਾਗਾ। ਆਹ ਦੇਖ ਲੈ, ਅੱਜ ਪਤਾ ਸੀ ਵੀ ਪਾਣੀ ਪਿਆ ਵਾ, ਪੰਗੇ ਲਾਊਗਾ ਜਾਣ ਕੇ। ਜਿੱਧਰ ਦੀ ਲੀਹ ਆ ਉਧਰ ਦੀ ਲੰਘਾਇਆ, ਇੱਧਰ ਦੀ ਲੰਘਾਇਆ। ਦੇ ਭਗੋ ਭਗੋ ਮੈਂ ਤਾਂ ਸਾਰਾ ਟਰੈਕਟਰ ਲਿਬੜਿਆ, ਨਾਲੇ ਉਹ ਸਾਰਾ ਉਹਦਾ ਵਿਚਾਰੇ ਦਾ ਆਸੇ ਦਾ ਨਿੱਕਾ ਜਿਹਾ ਹੈਗਾ, ਉਹ ਢਿੱਡ ਇਕੱਠਾ ਕਰਤਾ ਉਹਦਾ। ਆਹ ਦੇ ਗਾਰੇ ਵਿੱਚ ਲੰਘਾਉਂਦਾ, ਉਹ ਦੇਖੋ ਪਾਣੀ ਵਿੱਚ ਜਾਣ ਜਾਣ। ਇਹੋ ਜਿਹੇ ਪੁੱਠੇ ਕੰਮ ਇਹਦੇ ਕੋਲ ਹੀ। ਸਾਹ ਖਬੋਲੀ ਤੁਰੇ ਆਉਂਦੇ ਨੇ। ਪਹਿਲਾਂ ਤਾਂ ਹੁਣ ਟਾਇਰਾਂ ਥੱਲੋਂ ਮਿੱਟੀ ਕੱਢੀ, ਹੁਣ ਮੁੜ ਕੇ ਤਾਂ ਉਹਦਾ ਵਹਿਣ ਲੱਗਿਆ ਸੀ, ਮੈਂ ਬੈਠਾ ਉਦੋਂ ਗੁਰਕਣ ਬਹਿ ਗਿਆ। ਇੱਕ ਤਾਂ ਆਸੇ ਦਾ ਜ਼ੋਰ ਵਾਲਾ ਦੇਖਦੇ ਆ, ਉਹਨੂੰ ਆਇਆ ਮੈਂ ਕੱਢਾਂ ਟਰਾਲੀ, ਉਹਨੂੰ ਆਇਆ ਮੈਂ। ਦੇਖੋ ਤੇ ਕਾਂ ਐਂ ਕਰਦੇ ਆ ਇਹਦੇ ਨਾਲ, ਐਂ ਧੱਕਾ ਕਰਦੇ ਆ ਵਿਚਾਰੇ ਨਾਲ। ਲੈ ਓ ਬੈਕ ਜਾਣ ਦੇ।
ਓਏ ਓਏ
ਆ ਨੱਚਦਾ ਦੇਖੋ ਵੀ ਉਹਨੇ ਖਬੋ। ਉਹ ਨਾ ਓਏ ਨਾ, ਐਂ ਨਾ ਕਰੋ,
ਕਰਨਗੇ ਕੇਸ, ਦੇਖੀ ਚੱਲ।
ਬਾਹਲਾ ਧੱਕਾ ਕਰਦੇ ਆ ਵਿਚਾਰੇ ਨਾਲ।
ਢੱਡ ਇਕੱਠਾ ਕਰ ਦੇਣਗੇ ਵਿਚਾਰੇ ਦਾ।
ਉਹ ਦੇਖ ਟਰਾਲੀ ਦਾ ਐਂ ਖੁੱਲੀ ਪਈ ਆ, ਕਿੱਥੇ ਹਟਦੇ ਆ ਜ਼ੋਰ ਲਵਾਉਣੋਂ। ਇੱਕ ਉਹ ਖਬੋਇਆ ਪਿਆ, ਉਹਦਾ ਡਰਾਈਵਰ ਆਗਾ, ਉਹਦਾ ਡਰਾਈਵਰ ਆਸਾ।
ਓ ਮੇਰਾ ਓ ਮੇ
ਨਾ ਬਈ ਨਾ, ਟੋਚਣ ਬਿਨਾਂ ਨਹੀਂ ਨਿਕਲਦਾ ਹੁਣ ਇਹ। ਰਹਿਣ ਦੋ, ਰਹਿਣ ਦੋ। ਉਹੀ ਹਿੱਲੇ ਫਿਰਦੇ ਆ। ਲੈ ਤੁਰਿਆ ਜਾਂਦਾ ਡਿੱਗ ਪਿਆ ਉੱਥੇ, ਉਹਨੂੰ ਟਰੈਕਟਰ ਨੂੰ ਕਢਾਉਣ ਗਿਆ ਡਿੱਗ ਪਿਆ। ਇਹਦਾ ਹੋ ਗਿਆ ਕੰਮ, ਹੁੱਕ ਟੁੱਟ ਗਈ ਟਰੈਕਟਰ ਦੀ। ਯਾਰ ਪਹਿਲਾਂ ਇਹਦੀ ਸੀਗੀ ਹੁੱਕ ਲੰਬੀ, ਹੁਣ ਆ ਦੂਜੀ ਕਿੱਲੀਆਂ ਵਾਲੀ ਲਾਤੀ। ਉਹ ਗੱਲ ਕਿੱਥੇ ਆਈ, ਜਿਹੜੀ ਚੀਜ਼ ਨਾਲ ਦੀ ਆ ਉਹ ਨਾਲ ਦੀ ਹੋਈ ਆ। ਉਹ ਅਸੀਂ ਲਾਤੀ ਸੀ, ਕਿਹਾ ਕਿੱਲੀਆਂ ਵਾਲੀ ਪਾਉਣੇ ਆ ਗਏ, ਹੁਣ ਇਹ ਟੁੱਟ ਗਈ। ਆਹ ਟੁੱਟ ਗਈ ਹੁੱਕ, ਦੇਖ ਲਓ, ਆਹ ਤਿੜਕ ਗਈ ਇੱਥੋਂ, ਹੁੱਕ ਟੁੱਟ ਗਈ। ਹੁਣ ਇਹਦੇ ਮਗਰ ਕਰਾਹ ਫੇਰ ਪਾਉਣੇ ਆ। ਟਰਾਲੀ ਡਿੱਗ ਪਈ ਥੱਲੇ, ਸਲਿੱਪ ਸਲੁੱਪ ਮਰਾ ਕੇ ਮਸਾਂ ਹੁਣ ਹੁੱਕ ਦੇ ਥੱਲੇ ਕਰਿਆ ਇਹ ਬਰਾਬਰ। ਚੱਕਦੇ ਆ ਤਾਂ ਚੱਕ ਲਈ ਤਾਂ।
ਬਾਈ ਬਣ ਕੇ ਉੱਥੇ ਹੀ ਜਾ ਵੜਾਂਗੇ, ਟਾਈਮ ਹੋਇਆ।
ਲਓ ਦੇਖਦੇ ਆ ਹੁਣ ਕੀ ਕਰਦੇ ਆ, ਟਰਾਲੀ ਕਰਾਂ ਚੱਕ ਲਈ ਤਾਂ।
ਸਿੱਟੀਏ ਥੱਲੇ।
ਲਓ ਵੀ ਟਰਾਲੀ ਦਾ ਇੱਥੇ ਖੜਾਤੀ, ਖੜ ਗਈ ਹੁਣ। ਹੁਣ ਪਾਉਣੇ ਆ ਟਰਾਲੀ। ਆ ਦੇ ਸਾਰੇ ਦਰਸ਼ਕ। ਲਓ ਬਾਈ ਆਹ ਦੇਖਦੇ ਆ ਹੁਣ ਬੰਦਾ ਇਹ ਕੱਢਦੇ ਆ ਟਰਾਲੀ, ਹੌਲੈਂਡ ਨਾਲ ਕੱਢਦੇ ਆ।
ਇਹ ਚੱਕ ਆ ਦੇਖਿਆ ਜਾਊ ਹਾਲੈਂਡ ਦਾ ਜ਼ੋਰ, ਲੈ ਜੂ ਪੱਟ ਕੇ, ਜ਼ੋਰ ਤਾਂ ਉਹਨਾਂ ਹੀ ਆ ਪਤੰਦਰ ਚ। ਲਓ ਬਾਈ ਦੇਖੀ ਜਾਂਦੀ ਆ, ਕੱਢਦਾ ਦਊ ਟਰਾਲੀ। ਓਏ ਓਏ ਲੈ ਜਾ ਇਹ ਹੁਣ ਕੱਢੂ, ਹੁਣ ਪੱਟ ਦੂ, ਪੱਟ ਲਈ ਟਰਾਲੀ ਤਾਂ ਤੋਰੂ। ਚੱਲ ਇਹ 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 ਚੱਲ ਇਹ ਚੱਲ ਚੱਲ, ਦੇਖੀ ਜਾਂਦੀ ਆ। ਆਉਣ ਦੇ ਓਏ, ਆਉਣ ਦੇ। ਲਓ ਦੇਖੀ ਜਾਂਦੀ ਆ, ਲੈ ਗਿਆ ਟਰਾਲੀ। ਓਏ ਜਾਣ ਦੇ, ਆਉਣ ਦੇ ਓਏ, ਆਉਣ ਦੇ, ਇਹ ਜਾਣ ਦੇ, ਚੱਲ ਓਏ ਆ ਗਿਆ ਆ ਗਿਆ ਆ ਗਿਆ ਆ ਗਿਆ। ਆ ਦੇ ਕੱਢਤੀ ਕੱਢਤੀ। ਐ ਸੀ ਕੰਮ ਆ ਦੇ, ਐ ਟਰਾਲੀ ਖੁੱਬੀ ਵੀ ਸੀ, ਇੱਕ ਹੈ ਸਿੰਗਲ ਟਾਇਰ ਹੀ ਆ। ਆਹ ਦੇਖ ਲਓ ਟਰੈਕਟਰ ਜ਼ਿਆਦਾ ਉੱਠਦਾ ਸੀ, ਐਂ ਜਗਾੜ ਲਾਇਆ, ਫੇਰ ਪੇਟੀ ਵੱਜਣੋਂ ਹਟ ਗਈ, ਨਹੀਂ ਪੇਟੀ ਵੱਜਦੀ ਸੀਗੀ ਉਹਦੀ, ਫੇਰ ਟਰੈਕਟਰ ਨੇ ਖਿੱਚੀ ਆ, ਨਹੀਂ ਤਾਂ ਉਹਦੀ ਆ ਲੱਗ ਜਾਂਦੀ ਸੀ ਪੇਟੀ ਨਾਲ। ਐਂ ਨਟ ਲਾ ਲਿਆ ਇੱਥੇ, ਫੇਰ ਖਿੱਚੀ ਆ।
ਕੰਮ ਚੱਲਦਾ ਹੁੰਦਾ ਭਾਂ ਡਹੀ ਵਿੰਗੀ ਹੋਈ ਲੈ ਹੁਣ। ਆਹ ਬੰਦੇ ਨੇ ਡਰਾਈਵਰ ਮਾਰੀ ਇੱਥੇ ਮਾਰ ਲੱਗਿਆ, ਟਰਾਲੀ 'ਚ ਹੀ ਮਾਰੀ, ਦਿਖਾਈ ਸੱਟ। ਆਹ ਸੱਟ ਮਰਾ ਲਈ ਇਹਨੇ ਕੁੱਤੇ ਤੇ। ਭੈਣ ਹੁਣ ਡਹੀ ਵਿਚਰ ਗਈ,
ਹਟ ਜਾ,
ਕੀ ਹੱਲ ਹੋਊ ਹੁਣ ਇਹਦਾ? ਦਹੀਂ ਕੱਟ ਕੇ ਰੱਖ ਦਿੰਨੇ ਆਪਾਂ ਨੂੰ, ਕਿਹੜਾ ਹੁਣ ਲੋੜ ਆ ਜੇ ਇਹਦੀ, ਹੈ ਕਿ ਨਹੀਂ?
ਨਹੀਂ
ਨਹੀਂ ਹੁੰਦੀ ਆ, ਥੋੜੇ ਨਾਲ ਵੀ ਦੇਖਿਆ ਕਰਕੇ
ਐਂ ਨਹੀਂ ਨਾ ਥੱਲੇ ਜਾਂਦੀ ਆ।
ਥੱਲੇ ਜਾਂਦੀ ਆ, ਉਹ ਜਾਂਦੀ ਆ ਤੋਰ ਥੱਲੇ।
ਆਹੋ ਵੀ
ਕੱਢ ਕੇ ਰੱਖ ਦਾਂਗੇ ਜੇ, ਕਿਹੜਾ ਦਸ ਮਹੀਨੇ ਆਪਾਂ ਨੂੰ ਲੋੜ ਹੀ ਨਹੀਂ ਇਹਦੀ, ਬਸ ਤਾਂ ਚੱਲਣੀ ਆ, ਇੰਨਾ ਟਾਈਮ ਚੱਲੂ ਅਜੇ। ਗੱਲ ਕਰ ਟਰਾਲੀ ਨਹੀਂ ਆਪਣੀ, ਨਹੀਂ ਤਾਂ ਕੱਢ ਲੈਂਦੇ ਹਨਾ।
ਐਂ ਤਾਂ ਯਾਰ ਦੀ ਥੱਲੇ ਤਾਂ ਜਾਈ ਜਾਂਦੀ ਹੈ ਕਿ ਤਾਂ ਪਤਾ ਨਹੀਂ ਚੱਕੀ ਜਾਊ ਕਿ ਨਾ।
ਕੁਛ ਨੀ ਹੁੰਦਾ। ਦੇਖ ਆ ਦੇਖੋ ਬਾਈ, ਭਾ ਕਰਾਹ ਤੇ ਖਬੋਲਿਆ ਕਹਿੰਦੇ। ਦੇਖੋ ਆ ਆ ਬੰਦਾ, ਇਹ ਆ ਬੰਦਾ ਕਰਾਹ ਤੇ ਖੋਲਿਆ ਬੱਟੂ ਨੇ, ਹੁਣ ਲੈ ਜਾਊ ਪੱਟ ਕੇ।
ਆ ਉਹ ਵੀ ਹੁਣ ਬਾਰੀ ਆ ਗਈ ਆਪਣੇ ਟਾਇਰਾਂ ਵਾਲੇ ਤੇ। ਆ ਦੇ ਇਧਰ ਮੁੰਡੇ, ਡਹੀ ਹੋ ਗਈ ਬਿੰਗੀ, ਉਹ ਸਿੱਧੀ ਕਰਦੇ ਆ, ਦੇਖਦੇ ਆ ਕਿਵੇਂ ਕਰੀਏ। ਉਹ ਆਸਾ ਖੜਾ ਕਰਾ ਭਾਈ, ਉੱਧਰ ਉਹ ਮਸ਼ੀਨ ਭਰੀ ਜਾਂਦੇ ਆ। ਉਹ ਦੇ ਇੱਕ ਉਹ ਲਈ ਫਿਰਦਾ ਟਾਇਰਾਂ ਵਾਲਾ। ਕਿ ਜਿਹੜਾ ਤੁਹਾਨੂੰ ਪਾਣੀ ਦਿਖਾਇਆ ਸੀ, ਆ ਦੇ ਆ ਸਾਰੇ ਭਰੀ ਜਾਂਦੇ ਆਗੇ ਹੁਣ ਮਿੱਟੀ ਸਿੱਟ ਸਿੱਟ। ਉਧਰੋਂ ਆਸਾ ਲਈ ਫਿਰਦਾ, ਮੈਂ ਇਹਦੇ ਨਾਲ ਭਰਦਾ ਸੀ। ਉਹ ਕਰਤਾ ਕੰਮ ਕੋ ਸਾਹਿਬ ਨੇ ਖਬੋਤਾ। ਲਵੀ ਆ ਲਵੀ ਖਬੋਤਾ। ਆ ਦੇ ਇੱਕ ਡਰਾਈਵਰ ਸਾਹਿਬ Eicher ਵਾਲੇ। ਹੁਣ ਦੇਖਦਾ ਵੀ ਕਰਾਂ ਕੀ ਮੈਂ, ਓਏ ਲੈ ਕੀ ਹੱਲ ਕਰੇ ਹੁਣ ਮੁੰਡਾ, ਹੱਲ ਕੀ ਕਰੇ? ਕਦੇ ਕੀ ਕਰਨ ਲੱਗ ਜਾਂਦਾ, ਕਦੇ ਕੀ। ਖੁੱਭ ਗਏ ਤਾਂ ਬਈ ਹੁਣ ਨਾ ਮਗਰ ਹੋਵੇ ਨਾ ਮੂਹਰੇ, ਗਾਰੇ ਚ ਖੁੱਭਿਆ ਵਾ ਇਹ। ਹੈ ਵੀ ਡੋਲੂ ਕਰਾਗਾ। ਲਓ ਵੀ ਕਹਿੰਦੇ ਟੋਚਣ ਪਾ ਕੇ ਖਿੱਚਦੇ ਆ ਇਹਨੂੰ। ਉਹ ਵੀ ਖੁੱਭ ਗਿਆ ਹਾਲੈਂਡ ਵੀ, ਮੁੜ ਹਾਲੈਂਡ ਵੀ ਇਹ ਤੋਂ ਬਾਅਦ ਚ ਉਹ ਦੇਖਦੇ ਆ। ਲਓ ਵੀ ਟੋਚਨ ਨਾਲ ਖਿੱਚਦੇ ਆ, ਦੇਖੀ ਜਾਂਦੀ ਆ ਨਿਕਲਦਾ ਕਿ ਨਹੀਂ। ਗਾਰਾ ਨਿਰਾ ਤੁਰਦਾ।
ਜਿਹੜੇ ਹਿਸਾਬ ਨਾਲ ਡਾਇਆ ਭਾਣਾ ਦੋ ਤਿੰਨਾਂ ਨਾਲ ਨਿਕਲੂ ਇਹ ਤਾਂ। ਚੱਲ ਚੱਲ ਚੱਲ, ਹਿਲਦਾ ਓਏ। ਆ ਨਹੀਂ ਨਿਕਲਦਾ, ਦੋ ਤਿੰਨਾਂ ਨਾਲ ਨਿਕਲੂ ਭਾਣਾ। ਚੱਲ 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 ਚੱਲ, ਆ ਲੈ ਗਿਆ। ਚੱਲ ਚੱਲ ਚੱਲ
ਓ ਗਿਆ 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 ਓਏ।
ਲੈ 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 ਲੈ,
ਓਏ
ਝੋਟਾ ਬਾਣਾ, ਝੋਟਾ ਗਾ ਵੀ ਕੀ ਆ।
ਝੋਟਾ ਝੋਟਾ ਗਿਆ ਓਏ,
ਏ
ਗਿਆ ਓਏ। ਇੱਕ ਹੋਰ ਖੁੱਭਿਆ ਖੜਾ, ਉਹ ਵੀ ਕੱਢਾਂਗੇ।
ਇੱਕ ਉਹ ਖੁੱਭਿਆ ਖੜਾ।
ਇੱਕ ਹੋਰ ਖੁੱਭਿਆ ਖੜਾ, ਉਹ ਵੀ ਕੱਢਾਂਗੇ।
ਆ ਰੁਕ ਜਾ, ਰੁਕ ਜਾ ਹੁਣ।
ਗਿਆ।
ਓਏ ਓਏ, ਖੜ ਜਾ ਓਏ। ਲੋ ਵੀ ਬਾਬੇ, ਜਮਾ ਐਨ ਓਕੇ ਨਿਕਲ ਆਇਆ, ਹੋਰ ਤਾਂ ਲਿਆਇਆ ਆ। ਇੰਨੇ ਇੰਨੇ ਖੁੱਬ ਗਏ ਭਾਂ ਨੇ। ਲੈ ਤਾਂ ਆਇਆ ਹੂੰ ਬਾ, ਹੁਣ ਲੀਹ ਪਾੜੀ ਆ ਮੇਰੇ ਵੀਰੋ। ਹੁਣ ਲੈ ਜੂ, ਮਨ ਲੱਗਦਾ ਕੱਟ ਕੇ ਲੈ ਜਿਓ। ਡਰਾਈਵਰ ਵੀ ਫਿਰ ਆ ਬੈਠਾ, ਕਹਿੰਦੇ ਡਰਾਈਵਰ ਦੇ ਵੀ ਸਿਰ ਤੇ ਹੁੰਦਾ ਹੈ। ਕੋਲ ਕੁਛ ਨਹੀਂ ਤਾਂ ਮੁੜਕਾ ਹੁਣ ਕੰਮ ਕਰਦੇ ਆ ਭੈਣਾ, ਪਤਾ ਹੀ ਫੇਰ ਹੀ ਲੱਗੂ।
ਦਿਖਾ ਦੇ ਸਕਲ ਜੀ ਸਮਾਰ ਕੇ।
ਕੁਛ ਨਹੀਂ ਦਾ।
ਓ ਰੋਕ ਲੈ ਓਏ ਓਏ। ਆ ਇੱਧਰ ਹੁਣ ਕਰਾਹ ਕੱਢਤਾ, ਹੁਣ ਹੁਣ ਲੈ ਜੂ ਦੇਖੋ ਉਹ ਕਰਾਹ ਕੱਢਤਾ। ਚੱਲ ਓਏ। ਚੱਲ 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 ਜੱਗ।
ਪੰਜ ਪੰਜ ਕਮਾਂਡ ਦਸ ਕੁਇੰਟਲ ਮਿੱਟੀ ਕਰਾਹ ਚ ਹੋਊ। ਕੱਲਾ ਕਰਾਹ ਦਾ ਖਿੱਚੀ ਦਾ ਨੀ ਟਰੈਕਟਰ ਤੋਂ ਟਰੈਕਟਰ ਨੂੰ ਕਿੱਥੋਂ ਖਿੱਚ ਲਊਗਾ?
ਕਿੰਨੀ ਕਿਵੇਂ ਕਿਵੇਂ ਕਿਵੇਂ?
ਔਰ ਵੀਹ ਕੁਇੰਟਲ ਮਿੱਟੀ ਹੋਊ ਘੱਟੋ ਘੱਟ ਕਰਾਹ ਦੇ ਵਿੱਚ।
ਹਾਂ
ਕਰਾਹ ਦਾ ਕੱਲਾ ਖਿੱਚੀ ਦਾ ਨੀ ਟਰੈਕਟਰ ਨੂੰ ਕਿੱਥੋਂ ਖਿੱਚ ਲਊਗਾ ਨਾਲ?
ਆ ਬੈ ਕਰ ਲੈ। ਉਹ ਖੋਬਦਾ ਯਾਰ ਇੱਧਰ ਕਰਨ ਨੇ ਪਾਣੀ ਟੁੱਟ ਗਿਆ ਇਧਰੋਂ, ਇੱਧਰ ਪਾਣਾ ਬਾਣ ਸਾਰਾ ਹੀ ਗਿੱਲਾ ਹੋ ਗਿਆ। ਆ ਇੱਧਰ ਦਾ ਕੱਦੂ ਕਹਾਣੀ ਬਾਣ ਨੇ ਇੱਧਰ ਬਾੜ ਲਿਆ ਦੇ ਦੇਖੋ ਇੱਧਰ ਦਾ ਜਮਾ ਕਹਾਣੀ ਹੋਈ ਪਈ ਆ।
ਆਹ ਮਿੱਟੀ ਵਾਲੀ ਟਰੈਕਟਰ ਦਾ ਕੱਲੇ ਹੀ ਨਿਕਲਿਆ ਹੋਊ ਮੈਂ ਤੇ ਗੱਲ ਚ।
ਓਏ ਓਏ ਰਹਿਣ ਦੇ, ਟੋਚ ਨਹੀਂ ਪਾਲਾ ਲੈ। ਟਰੈਕਟਰ ਕਿਵੇਂ ਨਿਕਲਣਗੇ ਯਾਰ, ਲੈ ਦੇਖ ਲਓ ਹੁਣ ਤੁਸੀਂ ਆਪ ਹੀ ਦੇਖੋ। ਲੈ ਲੈ ਡਰਾਈਵਰ ਸਾਹਿਬ ਚੱਕ ਇੱਧਰ ਓਏ, ਆ ਬੈਠੇ ਸੀ ਬੰਦੇ ਲਵੀ ਹੋਣੀ ਕਹਿੰਦੇ ਆਸੇ ਵਾਲਾ ਪੰਗੇ ਵਾਲੇ ਦਾ ਰੈਂਕੂ ਇਹ ਕਾ ਕੂਕਾ ਮਾਰ ਮਾਰ ਰੰਗਦਾ ਲਵੀ ਨੂੰ ਆ ਰੈਂਕੂ ਚਾਚੂ। ਹੁਣ ਐ ਪਾਇਆ ਕਹਿੰਦੇ ਕਰਾ ਲੈ ਗਿਆ ਓਏ। ਓਏ ਖੜ ਜਾ ਓਏ, ਆ ਰੱਸੀ ਖਿੱਚੀ, ਰੱਸੀ ਖੜ ਜਾ
ਘਰ ਦੂਜੇ ਮਗਰ ਪਾਲਾ, ਡਰਾਈਵਰ ਚ ਪਾਲਾ ਖੜਦਾ।
ਖੜ ਜਾ, ਡਰਾਈਵਰ ਚ ਪਾ ਲਈਏ ਹੁਣ ਰੱਸੀ ਖਿੱਚੀ ਜਾਊ। ਰੇਟ ਘਟਾ ਲੈ। ਹੁਣ ਕਹਿੰਦੇ ਡਰਾਈਵਰ ਚ ਪਾਉਣੇ ਆ, ਬਾਹਲੇ ਪੰਗੇ ਲੈਂਦੇ ਆ। ਵੇ ਆ ਵੇ ਆ ਵੇ ਰੇਸਾਂ ਦੇ ਦੇਣਾ ਇਹਦਾ ਮੁੰਡਾ ਇਹ ਤੇ ਇਹ ਵੀ ਖਬੂ ਮੇਰੇ ਚਾਹ ਨਾਲ ਖਬੂ ਇਹ ਵੀ ਮਾਰਨਾ। ਆਹੇ ਏ ਏ ਏ ਗੜਵਾ ਏ ਏ ਏ ਫੇਰ ਝੋਟਾ ਆਸਾ ਲੈ ਏ ਏ ਲਵਾ ਇਹ ਕਬੂ ਮੇਰੇ ਹਿਸਾਬ ਨਾਲ ਲੱਛਣ ਜਿਹੜੇ ਕਰਦਾ ਇਹ ਪਰ ਆਸਾ ਕੂਕਾ ਮਾਰਦਾ ਲਵੀ ਨੂੰ ਤਾਂ। ਆ ਹੁਣ ਕਹਿੰਦੇ ਆ ਭਾਲਾ ਡਾਲਿਆ ਇਹਦੇ ਮਗਰ, ਆਪਣਾ ਦੇ ਝੋਟੇ ਮਗਰ। ਏ ਬਣਾਈ ਕੀ ਗੱਲਬਾਤ ਹੋਈ ਆ ਹੁਣ?
ਗੱਲਬਾਤ ਤਾਂ ਬਾਈ ਕੱਲਾ ਕਰਾਹ ਕੱਢਿਆ, ਕਰਾਹ ਦੇ ਵਿੱਚ ਦੇਖੋ ਮਿੱਟੀ ਬਹੁਤ ਸੀਗੀ ਇਸ ਕਰ।
ਹਾਂ ਹਾਂ ਵੀ ਹੁਣ ਆਪਾਂ ਨੂੰ ਇਹ ਬਾਰਾਂ ਵਜਾਉਣਗੇ ਅੱਜ, ਇੱਕ ਹੋਰ ਖਵਾਇਆ ਪਿਆ।
ਹਾਂ, ਅੱਜ ਇੱਕ ਹੋਰ ਖੁੱਬਿਆ ਪਿਆ ਗਾ, ਹਜੇ ਉਧਰ ਇੱਕ ਤਾਂ ਹੋਰ ਖੁੱਬੋ ਲੈਣਗੇ।
ਹਾਂ ਨਾ ਨਾ ਤੂੰ ਕਹਿੰਦਾ ਸੀ ਮੈਂ ਜਾਣਾ ਘਰੇ, ਹੁਣ ਨਜ਼ਾਰਾ ਆਉਂਦਾ ਕਿ ਨਹੀਂ?
ਬਾਹਲਾ ਨਜ਼ਾਰਾ ਯਾਰ ਬੱਕਰ।
ਜ਼ੀਰੋ ਪੁਆਇੰਟ ਪੰਜ ਚ ਕਰਨੀ ਹੈ ਇੱਥੇ ਸੈਕਿੰਡ।
ਉਹੀ ਆ ਨਾ ਹੁਣ ਹੈ ਚਾਚੂ ਇਹ ਕਹਿੰਦਾ ਮੈਂ ਘਰੇ ਜਾਣਾ, ਮੈਨੂੰ ਛੱਡ ਕੇ ਆ ਮੈਨੂੰ ਕਹਿੰਦਾ।
ਹਾਂ,
ਮੈਂ ਕਿਹਾ ਹੁਣ ਨਜ਼ਾਰਾ ਆਉਂਦਾ ਕਿ ਨਹੀਂ? ਕਹਿੰਦਾ ਫੁੱਲ ਨਜ਼ਾਰਾ ਆਉਂਦਾ
ਚਾਨਣ ਮਾਰੀ ਉਹਦੇ ਕੋਲ
ਹੈ।
ਤਾਂ ਹੀ ਤਾਂ
ਪਾਣੋ ਕਿੱਲੀ ਫਸ ਗਈ ਓਏ। ਆਹ ਬਾਲਾ ਕਸੂਤਾ ਗੁੱਪਿਆ ਪਿਆ ਪ੍ਰੈਸ਼ਰ ਰੰਧਾਵਾ ਡਰਾਈਵਰ ਸੀ, ਹੁਣ ਮੂਹਰੇ ਵੀ ਗਾਰਾ, ਜਿਹੜਾ ਟੋਚਨ ਨੂੰ ਲਿਆਉਣੇ ਉਹ ਵੀ ਖੁੱਬਦਾ, ਮਗਰ ਵੀ ਗਾਰਾ।
ਓਏ ਉਹਨੂੰ ਤਾਂ ਇੱਧਰ ਵੀ
ਕੀ ਹੱਲ ਹੋਊ ਹੁਣ ਇਹਦਾ? ਪ੍ਰੈਸ਼ਰ ਰੰਧਾਵਾ ਜੀ ਡਰਾਈਵਰ ਸੀ ਕਹਿੰਦੇ ਇਹਦੇ ਤੇ, ਹਨਾ ਵੀ ਕੀ ਕੇਸ ਹੋ ਗਿਆ ਹੁਣ ਇਹਦਾ?
ਹਾਂ ਹਾਂ, ਇਹਦਾ ਕੇਸ ਕੀ ਹੋ ਗਿਆ ਹੁਣ ਦੇਖਦੇ ਨਹੀਂ ਕਰਦੇ ਨਹੀਂ ਅੱਜ ਰਾਤ ਨੂੰ ਜਵਾਕ ਜੇ ਦੇਖ ਹਨਾ, ਮੂਹਰੇ ਵੀ ਗਾਰਾ ਮਗਰ ਵੀ ਗਾਰਾ।
ਮੂਹਰੇ ਵੀ ਗਾਰਾ ਮਗਰ ਵੀ, ਟੋਚਨ ਵਾਲਾ ਵੀ ਆਉਂਦਾ ਹੁਣ ਖੁੱਬਦਾ।
ਹੁਣ ਦੋ ਸੋਚ ਨਾਲ ਆ ਵੀ ਖੁੱਬੂ ਲਾਜ਼ਮੀ ਇਹਦੇ ਚ ਦੇਖਦੇ ਆ ਕੀ ਬਣਦਾ ਉਹ ਤੋਂ ਗਾਂ।
ਦੋ ਤਿੰਨ ਦੋ ਤਿੰਨ ਪਾਉਣੇ ਪੈਣਗੇ ਹਨਾ,
ਕਿਹੜਾ ਦਾ ਇਕੱਲੇ ਹੀ ਪਾ ਕੇ ਦੇਖਾਂਗੇ, ਬਾਅਦ ਚ ਦੇਖਾਂਗੇ।
ਐਂ ਤਾਂ ਕੱਲਾ ਹੀ ਪਾਵਾਂਗੇ ਹੁਣ ਤਾਂ।
ਹਾਂ ਹਾਂ, ਆ ਰਿਹਾ ਇਹਦਾ ਆਪਣਾ
ਹੁਣ ਉਹ ਦੋ ਆ ਮਾਰਾ ਬਲੈਂਕੋ ਵਾਲਾ ਬੜਾ ਚੰਦਰਾ ਏ ਏ ਆ ਲੈ ਗਿਆ। ਏ ਕੋਰ ਖੱਪ ਗਿਆ ਤੇਰਾ ਆਸਾ, ਓਏ ਆਸਾ, ਓਏ ਆਸਾ, ਓਏ ਆਸਾ, ਓਏ ਆਸਾ, ਓਏ ਆਸਾ। ਇਹ ਵੀ ਬਾਹਲਾ ਟਾਈਮ ਦਾ, ਇਹ ਵੀ ਬਾਹਲਾ ਟਾਈਮ ਦਾ ਪੰਗਾ ਹੀ ਲਈ ਆਉਂਦਾ ਸੀ। ਓਏ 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 ਖੜਦਾ ਨਾ, ਕੀ ਹੋ ਗਿਆ ਬਾਈ ਜੀ? ਬਾਹਲੇ ਟਾਈਮ ਦੇ
ਬਾਈ ਇੱਕ ਸੂਤੇ ਦਾ ਹਟ ਗਿਆ ਨਹੀਂ ਤਾਂ।
ਬਾਹਲੇ ਟਾਈਮ ਦੇ ਪੰਗੇ ਲੈ ਰਹੇ ਸੀ। ਆਏ ਹਾਏ ਓਏ ਉਧਰ ਆਸ਼ੇ ਬਾਰੇ ਕੀ ਖਿਆਲ ਨੇ?
ਆਸ਼ਾ ਦਾ ਥੱਲੇ ਲਾਤਾ ਚੋਬਰ ਨੇ।
ਬਾਹਲੇ ਟਾਈਮ ਦਾ ਪੰਗੇ ਲੈ ਰਿਹਾ ਸੀ ਉਹ ਵੀ ਹਨਾ।
ਉਹ ਤਾਂ ਕਹਿੰਦਾ ਸੀ ਡਰਾਈਵਰ ਤਾਂ ਮੈਂ ਹੀ ਆ।
ਉਹਦਾ ਕਹਿੰਦਾ ਸੀ ਪੁਰਾਣਾ
ਓਏ ਆਸੇ ਵਾਲਾ ਕਹਿੰਦਾ ਡਰਾਈਵਰ ਮੈਂ ਆ, ਉਹ ਆਸਾ ਵੀ ਦੇਖ ਲਓ ਭਰਾ ਖੁੱਬਿਆ ਦਾ ਹੋਣਾ। ਠੀਕ ਹੈ,
ਅੰਨਾ ਨਾ ਗੱਲ ਤਾਂ ਹਨਾ ਦੂਰੀ ਵਾਲੀ ਪਾਉਂਦਾ ਤੈਨੂੰ।
ਹਾਂ
ਤੂੰ ਕਹਿੰਦਾ ਸੀ ਮੈਂ ਘਰੇ ਜਾਣਾ, ਹੁਣ ਦੱਸ ਕੀ ਗੱਲਬਾਤ ਹੈ ਹੁਣ?
ਗੱਲਬਾਤ ਦਾ ਸਵਾਦ ਹੀ ਬੜਾ ਆਉਂਦਾ ਇਸ ਵੇਲੇ ਤਾਂ ਹੋਰ।
ਉਹਨੂੰ ਦਿਖਾ ਕੇ ਵੱਡਾ ਪੁਰਾਣਾ ਖੁੱਡ ਬਣਦਾ ਸੀ।
ਲੈ ਲੈ
ਇਹ ਸਾਡੇ ਸਾਡੇ ਜੋ ਡਰਾਈਵਰ ਵੱਡਾ
ਹਾਏ ਹਾਏ
ਬਥੇਰਾ ਹੁੰਦਾ ਆ ਭੈਣ ਦਾ ਲੈ ਖੜੇ ਹੋ ਕੇ।
ਦੇਖ ਲੈ, ਲਾਇਆ ਵੀ ਜਮਾ ਥੱਲੇ ਆ।
ਜਮਾਨ ਪਾਨਾ।
ਤੁਹਾਡੇ ਵਾਲੇ ਦਵਾਈ
ਏ ਮਟਵਾ ਹੈ
ਮੋਦੀ ਦਾ ਭੰਨ ਸੀ, ਗਾਣੇ ਵੇਟਰ ਦੀ ਭੰਨ ਸੀ ਨਾ, ਇਹ ਉੱਥੇ ਰਹਿਣ ਤੋਂ ਤੁਹਾਡੇ ਵਾਲਾ ਥਾਂ ਤੇ।
ਕੀ? ਹਾਏ ਮਟਵਾ, ਕਹਿੰਦੇ ਦੇਖੋ ਜੁਰਕਾ ਹੁਣ ਇਹਦਾ, ਆਸੇ ਦਾ ਜ਼ੋਰ ਵਰਖਿਆ ਜਾਣਾ ਹੁਣ। ਮੋਟੇ ਵਰਗੇ ਡਰਾਈਵਰ ਹੈ। ਏ! ਲੈ ਗਿਆ ਵੀ ਲੈ ਗਿਆ, ਇਹਦਾ ਪੁਰਾਣਾ ਖੰਡ ਹੈ। ਕੀ ਖਿਆਲ ਨੇ?
ਓਕੇ ਆ ਜੀ, ਓਕੇ ਜਮਾ, ਰਿਪੋਰਟਾਂ ਓਕੇ ਆ।
ਹੁਣ ਜਮਾ ਵਿਹਲੇ ਹੋ ਗਏ ਨਾ, ਤਿੰਨ ਕੁੱਬੇ ਤਿੰਨੇ ਹੀ ਕੱਢਤੇ।
ਜਮਾ ਵਿਹਲੇ ਹੋਏ, ਤਿੰਨੇ ਕੱਢਤੇ, ਚੌਥਾ ਹੋਰ ਖਬੋਲੋ ਜੇ ਖਬੋਣਾ ਤਾਂ ਹੁਣ ਕਿਸੇ ਨੇ ਕਹੇ।
ਲੈ ਮਸ਼ੀਨ ਵਾਲਾ ਖਬੋਲੋ ਕਹਿ ਹੁਣ। ਲੈ ਉਹਰੇ ਬੜਾ ਚੱਪਲਾ ਹੁਣ। ਟਰੈਕਟਰ ਦਾ ਖੁੱਬਣੀ ਖੁੱਬਣਾ, ਬੰਦੇ ਵੀ ਖੁੱਬ ਰਹੇ ਨੇ। ਕਹਿੰਦੇ ਟੋਚਨ ਦੇਖ ਰਹੇ ਆ, ਜਰਕਾ ਜਰਕਾ ਦੇਖ ਰਹੇ ਆ, ਲਵੀ ਵਰਗੇ ਬਾਹਲੇ ਉਹ ਹੈ।
ਤੂੰ ਕੰਮ ਤੇ ਇਹਦਾ ਫੇਰ ਭਾਈ ਨੰਗਾ
ਆਪਣੇ ਆਸੇ ਬਾਰੇ ਕੀ ਖਿਆਲ ਨੇ? ਛੋਟੇ ਨਾਲ ਪੰਗੇ ਲੈ ਰਹੇ ਸੀ ਇਹ
ਪੰਗੇ ਲੈ ਲਈ, ਉਹ ਖੁੱਬ ਗਿਆ ਹੋਵੇ, ਖੁੱਬ ਗਿਆ।
ਹੈ। ਹੁਣ ਕੀ ਟੋਚਨ ਪਾਉਣੇ ਹੋ?
ਹੁਣ ਟੋਜਨ ਪਾਉਣੇ, ਹੁਣ ਦੇਖਦੇ
ਟੋਚਨ ਏ ਚੰਨ ਦੇਖਦੇ ਆ ਚਾਰ ਚਮਚਾ। ਏ ਆ ਰੋਕ ਲਿਆ। ਏ ਬੰਦ, ਏ ਬੰਦ ਹੋ ਗਿਆ, ਏ ਓ ਬੰਦ ਹੋ ਗਿਆ, ਓ ਬੰਦ ਹੋ ਗਿਆ, ਓ ਬੰਦ ਹੋ ਗਿਆ, ਬੰਦ ਹੋ ਗਿਆ, ਖੜ ਜਾ, ਬੰਦ ਹੋ ਗਿਆ ਬਈ। ਆਹ ਤਾਂ ਗਲਤ ਗੱਲ ਆ, ਬੰਦ ਹੋ ਗਿਆ। ਦੂਰੀ ਯਾਰੀ ਪਾ ਯਾਰ ਡਰਾਈਵਰ।
ਸੱਤਾ ਸਟਾਰਟ ਹੋ ਜੂ ਇਹ।
ਹਾਂ, ਸਟਾਰਟ ਤਾਂ ਹੋਏ। ਖੜ ਜਾ, ਖੜ ਜਾ, ਗੇਅਰ ਪਾ ਕੇ ਕਲੱਚ ਨੱਪ ਕੇ ਕਰ, ਗੇਅਰ ਪਾ ਲਾ, ਬਸ ਠੀਕ ਆ।
ਪਹਿਲਾਂ ਲਾਲਾ ਓਏ, ਪਹਿਲਾਂ ਲਾਲਾ, ਦੂਜਾ ਨਾਲ।
ਟੋਚਨ ਟੱਪਾ। ਆ ਮੈਂ ਕੀ ਕਰਤਾ ਕੰਮ? ਆ ਖੜਾ ਲਿਆ, ਆ ਖੜਾ ਲਿਆ, ਆ ਖੜਾ ਲਿਆ, ਓਏ ਆ ਖੜਾ ਲਿਆ, ਓਏ ਆ ਖੜਾ ਲਿਆ ਲਵੀ ਵਾਲਾ। ਓਏ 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 ਲਵੀ ਆਏ ਆਏ।
ਐ ਦਿਖਾ ਦੇਗਾ, ਦੇਖ ਲਾ ਉਧਰ।
ਉੱਠ ਵੀ ਖੜਾ, ਉੱਠ ਖੜਿਆ ਆ ਝੋਟਾ ਦਾ ਉੱਠਦਾ ਵੀ ਨਹੀਂ। ਅਰੇ ਏ ਵਾ, ਓਕੇ ਆ ਓਏ, ਓਏ ਓਕੇ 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 ਓਕੇ। ਆ ਵੇ, ਆ ਵੇ, ਕਹਿੰਦੇ ਬੰਦੇ ਬਾਲੇ ਕੈਮ ਬੈਠੇ ਆ।
ਰੋਕ ਲਿਆ
ਏ ਏ ਆ ਨਹੀਂ ਮੰਨਦਾ, ਆ ਨਹੀਂ ਮੰਨਦਾ ਓਏ, ਆ ਨੀ- ਕੀ ਗੱਲ ਨੇ?
ਹਟਦੇ ਹੀ ਨਹੀਂ, ਕਰਨਾ ਕੀ।
ਆ ਦੇ, ਆ ਦੇ, ਆ ਦੇ, ਆ ਦੇ।
ਆਏ ਓਏ ਆਏ ਬਾ, ਬਹੁਤ ਆ, ਜਮਾ ਓਕੇ ਆ, ਖੜਦਾ ਹੁਣ। ਐ ਨਹੀਂ ਹਿੱਲਣ ਦਿੱਤਾ ਵੀ ਆ ਦੇਣੇ ਊਂ ਹੋਰ ਗੱਲਾਂ ਦੀਆਂ ਗੱਲਾਂ ਚਾਹੇ।
ਹੁਣ ਸੁੱਕੀ ਤੇਰੇ ਨਾਲ ਬਾਈ ਓਏ।
ਨਾ ਭਰਾਵਾ। ਹਾਂਜੀ ਬਈ, ਓਕੇ ਬਾਏ, ਟਾਟਾ ਸਾਰਿਆਂ ਨੂੰ। ਹੁਣ ਕੱਲ ਦੇ ਅਗਲੇ ਵਲੌਗ 'ਚ ਮਿਲਾਂਗੇ। ਸਾਰੇ ਟਰੈਕਟਰ ਕੱਢਤੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਠੀਕ ਆ।